ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਹੋਰ ਸੁਣਾਓ, ਠੀਕ ਠਾਕ ਜੀ? ਵਧੀਆ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਿਛਲੀਆਂ ਤਿੰਨ ਵੀਡੀਓ ਆਪਾਂ ਪਾ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਆਪਾਂ ਤੁਹਾਨੂੰ ਜਹਾਜ਼ ਦੀ ਪੂਰੀ ਆਪਣੇ ਦੀ ਸਮੁੰਦਰੀ ਜਹਾਜ਼ ਦੀ ਸੈਰ ਕਰਾਉਂਦੇ ਹਾਂ। ਪੂਰਾ ਡੈਕ ਤੁਹਾਨੂੰ ਮੈਂ ਵਿਖਾ ਆਇਆ ਹਾਂ। ਹੁਣ ਆਪਾਂ ਤੁਹਾਨੂੰ ਜਹਾਜ਼ ਦੇ ਵਿੱਚ ਰਿਹਾਇਸ਼, ਆਪਣੀ ਜਹਾਜ਼ ਚੱਲਦਾ ਕਿੱਥੋਂ, Accommodation ਸਾਰਾ ਕੁਝ ਵਿਖਾਉਣ ਦਿਆਂ ਮੈਂ। ਪਿਛਲੀਆਂ ਆਪਣੀਆਂ ਤਾਂ ਤਿੰਨ ਵੀਡੀਓ ਤੁਸੀਂ ਵੇਖੋਗੇ ਤੇ ਤੁਹਾਨੂੰ ਬਹੁਤਾ ਵਧੀਆ ਪਤਾ ਲੱਗ ਜੂ ਵੀ ਕੀ ਸੀਨ ਹੁੰਦਾ ਸਮੁੰਦਰੀ ਜਹਾਜ਼ ਦੇ ਉੱਤੇ, ਲਾਈਫ ਕਿਵੇਂ ਦੀ ਹੁੰਦੀ ਆ, ਆਪਾਂ ਕਿਵੇਂ ਰਹਿੰਦੇ ਆ, ਜਹਾਜ਼ ਚੱਲਦਾ ਕਿਵੇਂ ਆ, ਸਾਰਾ ਕੁਝ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਣ ਡਏ ਆ। ਤੇ ਜਿਹੜੀ ਪਿਛਲੀ ਵੀਡੀਓ ਸੀ ਉਹਦੇ ਵਿੱਚ ਮੈਂ ਤੁਹਾਨੂੰ ਆਹ ਜਿਹੜਾ ਜਹਾਜ਼ ਦਾ ਇੱਥੇ ਮੈਂ ਹੁਣ ਘੁੰਮਣ ਦਿਆਂ ਵਾਂ, ਫਿਰਨ ਦਿਆਂ ਵਾਂ, ਇਹ ਜਹਾਜ਼ ਦਾ ਬ੍ਰਿਜ ਵਿਖਾਇਆ ਸੀ। ਇਹ ਤੋਂ ਅੱਗੇ ਦਾ ਜਿਹੜਾ ਸੀਨ ਹੈ ਜਿਹਦੇ ਵਿੱਚ ਹੁਣ ਮੈਂ ਤੁਹਾਨੂੰ ਵਿਖਾਊਂਗਾ ਜਹਾਜ਼ ਦੇ ਵਿੱਚ ਕਮਰੇ, ਵੀ ਆਪਣੇ ਜਹਾਜ਼ ਦੇ ਵਿੱਚ ਕਮਰੇ ਕਿਵੇਂ ਦੇ ਹੁੰਦੇ ਆ, ਤੇ ਉਹ ਆਪਾਂ ਤੁਹਾਨੂੰ ਵਿਖਾਉਣੇ ਸਟਾਰਟ ਕਰਾਂਗੇ। ਪਿਛਲੀ ਵੀਡੀਓ ਜਿਹੜੀ ਆ ਉਹ ਆਪਾਂ ਇਸ ਜਗ੍ਹਾ ਤੇ ਆ ਕੇ ਰੋਕਤੀ ਸੀ, ਠੀਕ ਆ। ਪਿਛਲੀਆਂ ਦੋਵੇਂ ਵੀਡੀਓ ਤੁਸੀਂ ਤਿੰਨੇ ਵੇਖ ਲਓਗੇ ਤੇ ਤੁਹਾਨੂੰ ਪੂਰਾ ਅੰਦਾਜ਼ਾ ਲੱਗ ਜੂਗਾ ਵੀ ਹਾਂ ਆਪਾਂ ਲੜੀ ਨੂੰ ਜੋੜਨ ਵਾਸਤੇ। ਹੁਣ ਆਪਾਂ ਇੱਥੋਂ ਥੱਲੇ ਜਾਂਦੇ ਆ, ਜਿੱਥੇ ਮੈਂ ਤੁਹਾਨੂੰ ਆਪਣੇ ਕਮਰੇ ਵਿਖਾਊਂਗਾ ਤੇ ਜਹਾਜ਼ ਦਾ ਅੰਦਰ ਦਾ ਹਿੱਸਾ ਕਿਵੇਂ ਦਾ ਹੁੰਦਾ ਵਾ ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਊਂਗਾ, ਠੀਕ ਹੈ ਜੀ। ਆਹ ਇੱਕ ਵਾਰ ਤੁਸੀਂ ਝਾਤੀ ਮਾਰ ਲਓ, ਵੈਸੇ ਇੱਥੋਂ ਜਹਾਜ਼ ਚੱਲਦਾ ਵਾ, ਜਿਹੜੇ ਆ ਪਹਿਲੀ ਵਾਰੀ ਵੇਖਣ ਦੇ ਵੀਡੀਓ, ਤੇ ਇਹਦੇ ਬਾਰੇ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਪਿਛਲੀ ਵੀਡੀਓ ਦੇ ਵਿੱਚ ਦੱਸ ਚੁੱਕਾ ਵਾਂ। ਉਹ ਵੀਡੀਓ ਤੁਸੀਂ ਵੇਖੋਗੇ ਤੇ ਤੁਹਾਨੂੰ ਫਿਰ ਜ਼ਿਆਦਾ ਵਧੀਆ ਪਤਾ ਲੱਗ ਜੂਗਾ। ਪਹਿਲਾਂ ਉਹ ਦੋ ਵੀਡੀਓ ਵੇਖ ਲਿਓ, ਫਿਰ ਤੁਸੀਂ ਇਸ ਵੀਡੀਓ ਤੇ ਆ ਜਿਓ, ਫਿਰ ਤੁਹਾਨੂੰ ਪੂਰਾ ਪਤਾ ਲੱਗ ਜੂ, ਠੀਕ ਆ, ਕਿ ਆਪਾਂ ਹੁਣ ਅੱਗੇ ਕੀ ਵਿਖਾਉਣ ਲੱਗੇ ਤੁਹਾਨੂੰ। ਤੇ ਆ ਜਾਓ, ਬਾਕੀ ਤੁਹਾਨੂੰ ਜਿਨ੍ਹਾਂ ਨੇ ਪਿਛਲੀਆਂ ਦੋ ਵੀਡੀਓ ਵੇਖੀਆਂ ਤਿੰਨ, ਉਹਨਾਂ ਨੂੰ ਆਪਾਂ ਅੱਗੇ ਆ ਵਿਖਾਉਂਦੇ ਆ ਜੋ ਕਮਰੇ, ਠੀਕ ਹੈ ਜੀ। ਹਾਂਜੀ, ਤੇ ਇਦਾਂ ਦਾ ਜਿਹੜਾ ਕੁਛ ਹਿਸਾਬ ਕਿਤਾਬ ਆ ਆਪਣੇ ਹੁੰਦਾ ਵਾ ਜਹਾਜ਼ ਦੇ ਵਿੱਚ। ਆਪਾਂ ਜਦੋਂ ਥੱਲੇ ਉਤਰਨਾ ਵਾ ਇਸ ਤਰ੍ਹਾਂ ਕਰਕੇ ਆਹ ਪੌੜੀਆਂ ਆ ਗਈਆਂ, ਠੀਕ ਹੈ। ਇੱਥੋਂ ਆਪਾਂ ਥੱਲੇ ਉਤਰਦੇ ਜਾਣਾ ਸਹਿਜੇ ਸਹਿਜੇ। ਗਿਆਰਾਂ ਮੰਜ਼ਲਾਂ ਦਾ ਇਹ ਜਹਾਜ਼ ਆ ਤੇ ਥੱਲੇ ਉਤਰਨ ਨੂੰ ਪੌੜੀਆਂ ਵੀ ਹੈਗੀਆਂ ਵਾ, ਵੇ ਬਿਲਕੁਲ ਥੱਲੇ ਤੱਕ ਪੌੜੀਆਂ ਵਾ, ਤੇ ਬਾਕੀ ਇਹਦੇ ਵਿੱਚ ਲਿਫਟ ਵੀ ਲੱਗੀ ਆ। ਆਹ ਹੁਣ ਆਪਾਂ ਆ ਗਏ ਆ, ਬਿਲਕੁਲ ਟੌਪ ਵਾਲੀ ਮੰਜ਼ਿਲ ਆ, ਤੇ ਇੱਥੇ ਆ ਆਪਣਾ ਐਲੀਵੇਟਰ, ਇੱਥੇ ਆਪਣੀ ਲਿਫਟ ਲੱਗੀ ਆ। ਜਹਾਜ਼ ਦੇ ਵਿੱਚ ਉੱਪਰ ਥੱਲੇ ਜਾਣ ਨੂੰ ਪੌੜੀਆਂ ਵੀ ਹੁੰਦੀਆਂ ਵਾ ਤੇ ਐਲੀਵੇਟਰ ਵੀ ਹੁੰਦਾ। ਤੇ ਆਹ ਸਾਰਾ ਆਪਣਾ ਜੀ ਡੈਕ ਕਹਿ ਦਿੰਦੇ ਆ। ਇੱਥੇ ਮੰਜ਼ਿਲਾਂ ਨੂੰ ਇੱਕ ਦੋ ਤਿੰਨ ਦੇ ਹਿਸਾਬ ਨਾਲ ਨਹੀਂ ਗਿਣਿਆ ਜਾਂਦਾ, ਇਹਨੂੰ ਏ ਬੀ ਸੀ ਦੇ ਹਿਸਾਬ ਨਾਲ ਗਿਣਿਆ ਜਾਂਦਾ ਵਾ। ਤੇ ਆਪਾਂ ਇਸ ਟਾਈਮ ਜੀ ਡੈਕ ਤੇ ਆ। ਇੱਥੇ ਆਹ ਜਿਹੜਾ ਕਮਰਾ ਵਾ ਇਹ ਆਪਣੇ ਚੀਫ ਇੰਜੀਨੀਅਰ, ਠੀਕ ਹੈ, ਚੀਫ ਇੰਜੀਨੀਅਰ ਦਾ ਕਮਰਾ ਵਾ। ਉੱਧਰ ਹੈ ਜਿਹੜਾ ਕੈਪਟਨ ਦਾ ਕਮਰਾ ਵਾ। ਇਸ ਡੈਕ ਦੇ ਉੱਤੇ ਸਿਰਫ ਦੋ ਹੀ ਜਾਣੇ ਰਹਿੰਦੇ ਆ, ਕੈਪਟਨ ਤੇ ਚੀਫ ਇੰਜੀਨੀਅਰ। ਸੀਨੀਅਰ ਰੈਂਕ ਨੇ, ਇਹਨਾਂ ਦੇ ਕਮਰੇ ਬਹੁਤ ਜ਼ਿਆਦਾ ਵੱਡੇ ਹੁੰਦੇ ਆ। ਆਉਣ ਵਾਲੀਆਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਨਾਂ ਦੇ ਕਮਰੇ ਵੀ ਵਿਖਾਊਂਗਾ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਦਾ ਪਤਾ ਲੱਗਦਾ ਰਹੇ। ਵਾਈਫਾਈ ਦਾ ਰੂਟਰ ਲੱਗਾ ਵਾ, ਸਟਾਰ ਲਿੰਕ ਦੇ ਨਾਲ ਆਪਣਾ ਨੈੱਟ ਜਹਾਜ਼ 'ਤੇ ਹਮੇਸ਼ਾ ਚੱਲਦਾ ਰਹਿੰਦਾ, ਠੀਕ ਹੈ। ਤੇ ਇਦਾਂ ਕਰਕੇ ਆਪਾਂ ਨੂੰ ਮਤਲਬ ਸੀਮਲੈਸ ਇੰਟਰਨੈਟ ਮਿਲਦਾ ਰਹਿੰਦਾ ਵਾ ਸਮੁੰਦਰ ਦੇ ਵਿੱਚ ਵੀ ਜਦੋਂ ਆਪਣਾ ਜਹਾਜ਼ ਹੁੰਦਾ ਵਾ। ਟੈਕਨੋਲੋਜੀ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਅੱਜ ਕੱਲ੍ਹ, ਇੰਟਰਨੈਟ ਦੀ ਕੋਈ ਤੰਗੀ ਨਹੀਂ ਹੈਗੀ, ਠੀਕ ਹੈ ਜੀ, ਹਰ ਕਿਤੇ ਇੰਟਰਨੈਟ ਚੱਲਦਾ ਰਹਿੰਦਾ ਵਾ। ਆ ਜਾਓ ਹੁਣ ਆਪਾਂ ਥੱਲੇ ਚੱਲਦੇ ਹਾਂ। ਇਹ ਹੁਣ ਆਪਾਂ ਗਿਆਰਾਂ ਮੰਜ਼ਿਲਾਂ ਵਾਂ ਪੂਰੇ ਜਹਾਜ਼ ਦੀਆਂ, ਤੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਸਾਰੀਆਂ ਹੀ ਵਿਖਾਊਂਗਾ, ਠੀਕ ਹੈ। ਤੇ ਨਾਲੇ ਤੇ ਤੁਹਾਨੂੰ ਜਹਾਜ਼ ਦੀ ਜਾਣਕਾਰੀ ਦਊਂਗਾ ਤੇ ਨਾਲੇ ਤੁਹਾਨੂੰ ਹਰ ਇੱਕ ਮੰਜ਼ਿਲ ਬਾਰੇ ਇਕੱਲਾ ਇਕੱਲਾ ਤੁਹਾਨੂੰ ਦੱਸੀ ਜਾਊਂਗਾ ਕਿ ਆਪਣੇ ਜਹਾਜ਼ ਦੇ ਉੱਤੇ ਸਿਸਟਮ ਕਿਵੇਂ ਦਾ ਹੁੰਦਾ, ਵੀ ਆਪਾਂ ਕਿਵੇਂ ਰਹਿੰਦੇ ਹਾਂ, ਠੀਕ ਹੈ।
ਇਹ ਜਿਹੜੇ ਇਹ ਜਿਹੜਾ ਵਿਚਲੀਆਂ ਤਿੰਨ ਮੰਜ਼ਲਾਂ ਨਾ, ਇਹ ਖਾਲੀ ਆ, ਇਹਨਾਂ ਤੇ ਕੋਈ ਨਹੀਂ ਰਹਿੰਦਾ। ਕਿਉਂਕਿ ਕਿਉਂ ਨਹੀਂ ਇਹ ਤਿੰਨ ਤਿੰਨ ਮੰਜ਼ਲਾਂ ਕਿਉਂ ਖਾਲੀ, ਉਹ ਮੈਂ ਤੁਹਾਨੂੰ ਥੱਲੇ ਜਾ ਕੇ ਵਿਖਾ ਦਿੰਦਾ ਵਾਂ। ਕਿਉਂਕਿ ਇਹਦੇ ਵਿੱਚ ਸਾਡੇ ਖੇਡਣ ਮੱਲਣ ਨੂੰ ਵੀ ਇੱਕ ਜਗ੍ਹਾ ਬਣੀ ਆ, ਉਹਨੂੰ ਵੋਇਡ ਸਪੇਸ ਆਪਾਂ ਕਹਿ ਦਿੰਦੇ ਆ। ਇਹ ਜਹਾਜ਼ ਦੀ ਉਚਾਈ ਜਿਹੜੀ ਹੈ ਦੋ ਸੌ ਵੀਹ ਫੁੱਟ ਉੱਚਾ ਵਾ ਜਹਾਜ਼ ਇਹ। ਤੇ ਆਜੋ ਮੈਂ ਤੁਹਾਨੂੰ ਇੱਥੇ ਵਿਖਾਉਣਾ ਜਿਹੜੀ ਆਹ ਕਰਕੇ ਜਿਹੜੀਆਂ ਤਿੰਨ ਮੰਜ਼ਲਾਂ ਜਿਹੜੀਆਂ ਖਾਲੀ। ਇਹ ਜਿਹੜਾ ਆਪਾਂ ਇੱਥੇ ਆ ਗਏ ਆ ਨਾ, ਇਹ ਹੁਣ ਆਪਾਂ ਤਿੰਨ ਮੰਜ਼ਲਾਂ ਆਲਰੇਡੀ ਥੱਲੇ ਆ ਚੁੱਕੇ ਹਾਂ। ਇੱਧਰੋਂ ਆਪਾਂ ਆਏ ਹਾਂ ਤਿੰਨ ਮੰਜ਼ਲਾਂ ਥੱਲੇ ਉਤਰ ਕੇ, ਠੀਕ ਹੈ। ਤੇ ਇੱਧਰ ਮਾਰੋ ਨਿਗਾਹ ਤੁਸੀਂ, ਆਹ ਜਿਹੜਾ ਹੈ ਨਾ, ਇਹ ਆ ਆਪਣੇ ਜਹਾਜ਼ ਦਾ ਵੋਇਡ ਸਪੇਸ। ਇੱਥੇ ਆਪਣਾ ਵੀ ਟੇਬਲ ਟੈਨਿਸ ਖੇਡਣ ਨੂੰ ਸਾਰਾ ਪ੍ਰਬੰਧ ਹੈਗਾ ਵਾ। ਲਾਈਟ ਮੈਂ ਔਨ ਕਰਦਾ ਤੇ ਆਹ ਵੇਖੋ, ਇਹ ਜਿਹੜਾ ਆਵੇ ਉੱਪਰੋਂ ਆਪਾਂ ਆਏ ਆ ਤਿੰਨ ਮੰਜ਼ਲਾਂ ਤਾਂ ਕਰਕੇ ਖਾਲੀ। ਇਹਦੇ ਉੱਪਰ ਹੀ ਕੈਪਟਨ ਦਾ ਕਮਰਾ ਤੇ ਕੈਪਟਨ ਤੇ ਚੀਫ ਇੰਜੀਨੀਅਰ ਕਮਰਾ ਦੇ ਉੱਪਰ ਹੀ, ਤੇ ਉਸ ਤੋਂ ਉੱਪਰ ਜਿੱਥੋਂ ਜਹਾਜ਼ ਚੱਲਦਾ ਵਾ। ਤੇ ਆਹ ਵਿੱਚ ਤਿੰਨ ਮੰਜ਼ਲਾਂ ਖਾਲੀ ਐ ਕਰਕੇ ਵੀ ਆਹ ਜਗ੍ਹਾ ਜਿਹੜੀ ਸਾਡੇ ਕ੍ਰਿਕਟ ਖੇਡਣ ਨੂੰ ਤੇ ਆਵੇ ਟੇਬਲ ਟੈਨਿਸ ਖੇਡਣ ਨੂੰ, ਤੇ ਹੋਰ ਤੁਸੀਂ ਭਾਵੇਂ ਇੱਥੇ ਜੋ ਮਰਜ਼ੀ ਐਕਟੀਵਿਟੀ ਕਰ ਸਕਦੇ ਜੇ। ਖਾਲੀ ਜਗ੍ਹਾ ਜਹਾਜ਼ ਦੇ ਵਿੱਚ ਛੱਡੀ ਹੁੰਦੀ ਹੈ ਖੇਡਣ ਨੂੰ। ਹਰ ਜਹਾਜ਼ ਦੇ ਵਿੱਚ ਨਹੀਂ ਹੁੰਦੀ, ਡਿਜ਼ਾਈਨ ਹਰ ਜਹਾਜ਼ ਦੇ ਵੱਖੋ ਵੱਖਰੇ ਹੁੰਦੇ ਆ, ਪਰ ਆਪਣੇ ਜਹਾਜ਼ ਦੇ ਉੱਤੇ ਹੈਗੀ ਆ। ਜਦੋਂ ਮੁੰਡਿਆਂ ਦਾ ਟਾਈਮ ਹੁੰਦਾ, ਵਿਹਲੇ ਟਾਈਮ ਆਵੇ ਕ੍ਰਿਕਟ ਵੀ ਖੇਡਦੇ ਆ, ਬੈਟ ਪਏ, ਠੀਕ ਆ। ਆਵੇ ਬਾਸਕਟਬਾਲਾਂ ਪਈਆਂ, ਬਾਸਕਟਬਾਲ ਵੀ ਖੇਡਦੇ ਆ, ਕ੍ਰਿਕਟ ਵਾਲੀਆਂ ਵਿਕਟਾਂ ਵੀ ਪਈਆਂ ਵਾ, ਸਾਰਾ ਕੁਛ ਇੱਥੇ ਹੈਗਾ ਵਾ। ਇੱਦਾਂ ਦਾ ਕੋਈ ਸਿਸਟਮ ਹੁੰਦਾ ਇੱਥੇ। ਵਾਈਡ ਸਪੇਸ ਬੜਿਆਂ ਜਹਾਜ਼ਾਂ ਦੇ ਉੱਤੇ ਨਹੀਂ ਹੁੰਦੀ ਇਹ, ਪਰ ਆਪਾਂ ਚਲੋ ਲੱਕੀ ਆ ਕਿ ਆਪਣੇ ਜਹਾਜ਼ ਦੇ ਉੱਤੇ ਖੇਡਣ ਮੱਲਣ ਨੂੰ ਜਗ੍ਹਾ ਵਾਧੂ ਖੁੱਲ੍ਹੀ ਹੈਗੀ ਆ। gym ਵਗੈਰਾ ਵੀ ਆਪਣੇ ਜਹਾਜ਼ 'ਤੇ ਹੈਗਾ ਵਾ ਸਾਰਾ ਕੁਛ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਵਿਖਾਉਣਾ ਵਾ। ਆਵੇ ਇੱਦਾਂ ਦਾ ਕੁਛ ਸਿਸਟਮ ਹੁੰਦਾ ਵਾਈਡ ਸਪੇਸ ਦੇ ਵਿੱਚ, ਠੀਕ ਹੈ ਜੀ। ਇੱਥੇ ਆਪਾਂ ਕ੍ਰਿਕਟ ਵਗੈਰਾ ਖੇਡਦੇ ਹਾਂ, ਫੁੱਟਬਾਲ ਖੇਡੋ, ਜੋ ਮਰਜ਼ੀ ਖੇਡੋ, ਇੱਦਾਂ ਦਾ ਸੀਨ ਕੁਛ ਹੁੰਦਾ। ਤੇ ਆਜੋ ਹੁਣ ਆਪਾਂ ਥੱਲੇ ਚੱਲਦੇ ਹਾਂ। ਰੱਬ ਤੁਹਾਡਾ ਭਲਾ ਕਰੇ। ਤੇ ਤੁਸੀਂ ਨਾ ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ, ਤੇ ਫਿਰ ਆਪਾਂ ਤੁਹਾਡੇ ਵਾਸਤੇ ਹੋਰ ਵੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ, ਜਿਹਦੇ ਵਿੱਚ ਤੁਹਾਨੂੰ ਆਪਾਂ ਆਪਣੇ ਜਹਾਜ਼ ਦੀ ਸਾਰੀ ਜ਼ਿੰਦਗੀ ਬਾਰੇ ਦੱਸਾਂਗੇ ਵੀ ਸਮੁੰਦਰ ਦੇ ਵਿੱਚ ਆਪਾਂ ਕਿਵੇਂ ਰਹਿੰਦੇ ਹਾਂ, ਸਾਡਾ ਰਹਿਣ ਸਹਿਣ ਕਿਵੇਂ ਦਾ ਹੁੰਦਾ, ਸਾਰਾ ਕੁਛ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਦੇ ਰਵਾਂਗੇ। ਤੇ ਆਹ ਆਪਾਂ ਹੁਣ ਆ ਗਏ ਜੀ ਐਫ ਡੈਕ ਦੇ ਉੱਤੇ। ਤੁਹਾਨੂੰ ਮੈਂ ਦੱਸਿਆ ਸੀ ਅੱਗੇ ਵੀ ਵੀ ਇੱਥੇ ਜਿਹੜੀਆਂ ਮੰਜ਼ਲਾਂ ਵਾ ਏ ਬੀ ਸੀ ਦੇ ਹਿਸਾਬ ਨਾਲ ਬਣੀਆਂ ਜਾਂਦੀਆਂ। ਯੂ ਤੋਂ ਸਟਾਰਟ ਹੁੰਦੀਆਂ ਅੱਪਰ ਡੈਕ ਤੋਂ, ਉਸ ਤੋਂ ਬਾਅਦ A B C D E F ਤੇ ਜੀ ਡੈਕ ਤੋਂ ਆਪਾਂ ਉੱਪਰੋਂ ਆਏ ਹਾਂ, ਠੀਕ ਹੈ। ਇੱਦਾਂ ਕਰਕੇ ਬ੍ਰਿਜ। ਤੇ ਇੱਧਰ ਆ ਗਏ ਆਪਣੇ ਜਿਹੜੇ ਜਹਾਜ਼ ਦੇ ਉੱਤੇ ਮੁੰਡੇ। ਮੈਂ ਤਾਂ ਹੌਲੀ ਬੋਲਣ ਦਿਆਂ ਹੁਣ ਵੀ ਕਿਸੇ ਦੀ ਨੀਂਦ ਨਾ ਖਰਾਬ ਹੋਵੇ। ਅੱਛਾ, ਤੁਸੀਂ ਨਾ ਮੈਨੂੰ ਪਿਛਲੀ ਵੀਡੀਓ ਦੇ ਵਿੱਚ ਪੁੱਛਿਆ ਸੀ ਵੀ ਤੂੰ ਜਹਾਜ਼ 'ਤੇ ਇਕੱਲਾ ਹੀ ਤੁਰਿਆ ਫਿਰਦਾ ਵਾਂ, ਬਾਕੀ ਬੰਦੇ ਨਹੀਂ ਦੀਂਹਦੇ। ਤੇ ਮੈਂ ਤੁਹਾਨੂੰ ਦੱਸਦਾ ਵੀ ਮੈਂ ਜਿਹੜੀ ਵੀਡੀਓ ਨਾ ਉਹ ਰੈਸਟ ਟਾਈਮ 'ਤੇ ਬਣਾਉਣਾ ਵਾ। ਡਿਊਟੀ ਟਾਈਮ 'ਤੇ ਆਪਾਂ ਆਪਣੀ ਡਿਊਟੀ ਕਰਨੀ ਹੁੰਦੀ ਆ, ਤੇ ਹੁਣ ਮੇਰਾ ਰੈਸਟ ਟਾਈਮ ਆ ਤੇ ਬਾਕੀ ਮੁੰਡੇ ਵੀ ਸੁੱਤੇ ਆ, ਕੋਈ ਸੁੱਤਾ ਵਾ, ਕੋਈ ਆਪਣੀ ਡਿਊਟੀ 'ਤੇ ਆ। ਤੇ ਆਹ ਸਾਰਿਆਂ ਦੇ ਤਾਂ ਹੀ ਦਰਵਾਜ਼ੇ ਬੰਦ ਆ। ਤੇ ਆਪਾਂ ਮੈਂ ਤਾਂ ਵੀ ਹੌਲੀ ਹੌਲੀ ਬੋਲਣ ਦਿਆਂ ਵਾਂ ਵੀ ਕਿਸੇ ਦੀ ਨੀਂਦ ਨਾ ਖਰਾਬ ਹੋਵੇ, ਹੈ ਨਾ। ਅਗਲੇ ਦੀ ਰਿਸਪੈਕਟ, ਮਤਲਬ ਰੈਸਟ ਦੀ ਰਿਸਪੈਕਟ ਕਰਨੀ ਪੈਂਦੀ ਆ। ਤੇ ਇਸ ਤਰ੍ਹਾਂ ਕਰਕੇ ਸਾਰਿਆਂ ਦੇ ਆਪੋ ਆਪਣੇ ਕਮਰੇ ਬਣੇ ਹੁੰਦੇ ਇੱਧਰ, ਤੇ ਸਾਰੇ ਜਾਣੇ ਸੁੱਤੇ ਆ। ਏ ਸੀ, ਇੱਕ ਵੀਡੀਓ ਮੈਂ ਪਾਈ ਸੀ, ਉਹਦੇ ਵਿੱਚ ਕਹਿੰਦੇ ਤੁਹਾਡਾ ਇਹਦੇ 'ਚ ਸਾਹ ਨਹੀਂ ਘੁੱਟਦਾ। ਸਾਹ ਕਿਹੜੀ ਗੱਲੋਂ ਘੁੱਟਣਾ ਬਾਈ, ਏ ਸੀ ਲੱਗਾ ਪੂਰਾ ਵਧੀਆ, ਏ ਸੀ ਆ, ਆਪਣਾ ਹੀਟਰ ਆ। ਉਹ ਮੈਂ ਜਦੋਂ ਮੈਂ ਆਪਣਾ ਕਮਰਾ ਤੁਹਾਨੂੰ ਵਿਖਾਊਂਗਾ ਨਾ, ਉਹਦੇ ਵਿੱਚ ਤੁਹਾਨੂੰ ਸਾਰਾ ਦੱਸੂ ਡਿਟੇਲ ਦੇ ਵਿੱਚ ਵੀ ਆਪਣੇ ਜਹਾਜ਼ 'ਤੇ ਹਰ ਤਰ੍ਹਾਂ ਦੀ ਸੁਵਿਧਾ ਹੁੰਦੀ ਆ। ਏ ਸੀ ਵੀ ਲੱਗਾ ਵਾ, ਹੀਟਰ ਵੀ ਆ। ਜੇ ਠੰਡੇ ਇਲਾਕੇ 'ਚ ਜਹਾਜ਼ ਪਹੁੰਚ ਜਾਂਦਾ, ਉੱਥੇ ਹੀਟਰ ਚਲਾ ਲਈਦਾ ਵਾ। ਏ ਸੀ ਨਹੀਂ ਤਾਂ ਹਮੇਸ਼ਾ ਚੱਲਦਾ ਰਹਿੰਦਾ ਵਾ, ਠੀਕ ਆ। ਇੱਦਾਂ ਦਾ ਕੋਈ ਚੱਕਰ ਨਹੀਂ ਆ ਵੀ ਇੱਥੇ ਸਾਹ ਘੁੱਟਿਆ ਜਾਊਗਾ। ਸਾਹ ਘੁੱਟਣ ਵਾਲਾ ਤੁਹਾਨੂੰ ਕੁਛ ਲੱਗਣ ਦਿਆ?
ਆਹ ਹੁਣ ਆਪਾਂ ਸਮੁੰਦਰੀ ਜਹਾਜ਼ ਦੇ ਵਿੱਚ ਤੁਰੇ ਫਿਰਦੇ ਆ। ਕਿੰਨੇ ਕਮਰੇ ਵੇਖੋ ਬਣੇ, ਸਾਰੇ ਹੀ ਆਪੋ ਆਪਣੇ ਕਮਰੇ ਆ ਜਨਤਾ ਦੇ, ਰਹਿੰਦੇ ਆ ਸਾਰੇ ਵਧੀਆ ਤਰੀਕੇ ਨਾਲ। ਜਦੋਂ ਆਪਾਂ ਬਾਹਰੋਂ ਵੀਡੀਓ ਬਣਾਈ ਸੀ ਨਾ, ਉਹ ਆਪਾਂ ਐਸ ਬੰਨਿਓ ਆਏ ਹਾਂ ਤੇ ਇਧਰੋਂ ਆ ਕੇ ਵੀਡੀਓ ਬਣਾਈ ਸੀ। ਮੈਂ ਤੁਹਾਨੂੰ ਵਿਖਾਇਆ ਸੀ, ਸਵੀਮਿੰਗ ਪੂਲ ਵਿਖਾਇਆ ਸੀ। ਇੱਥੇ ਆਪਾਂ ਪਾਰਟੀ ਪੂਰਟੀ ਕਰਦੇ ਆ, ਆਵੇ ਬਾਰਬੀਕਿਊ ਵਾਸਤੇ ਕੋਲਾ ਕਾਲਾ ਮਤਲਬ ਇਹ 'ਚ ਪਾ ਕੇ ਪਾਰਟੀ ਹੁੰਦੀ ਆ। ਸਵੀਮਿੰਗ ਪੂਲ ਆ, ਇਹ ਏਰੀਏ ਤੇ ਆਪਾਂ ਪਾਰਟੀ ਕਰਦੇ ਆ। ਆਪਣਾ ਪਾਰਟੀ ਵਾਲਾ ਡੈਕ ਆ, ਠੀਕ ਹੈ। ਜਦੋਂ ਜਹਾਜ਼ ਦੇ ਉੱਤੇ ਪਾਰਟੀ ਹੁੰਦੀ ਤੇ ਇੱਥੇ ਹੁੰਦੀ ਆ, ਠੀਕ ਹੈ। ਇਦਾਂ ਦਾ ਕੁਝ ਵੇਖਣ ਨੂੰ ਲੱਗਦਾ ਇਹ ਸੀਨ ਇੱਥੋਂ। ਇੱਧਰ ਬਾਕੀ ਕਮਰੇ ਸਾਰਿਆਂ ਦੇ ਦੋਹੀਂ ਬੰਨੀ ਆਪੋ ਆਪਣੇ ਕਮਰੇ ਆ। ਕਮਰਾ ਅੰਦਰੋਂ ਸਾਡਾ ਕਿਹੋ ਜਿਹਾ ਹੁੰਦਾ ਵਾ, ਉਹ ਮੈਂ ਤੁਹਾਨੂੰ ਆਪ- ਆਪਣਾ ਕਮਰਾ ਵਿਖਾਊਂਗਾ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਜੇ ਇੱਕੋ ਵੀਡੀਓ 'ਚ ਆਪਾਂ ਇੰਨਾ ਕੁਝ ਵਿਖਾਉਣ ਲੱਗ ਗਏ ਤੇ ਫਿਰ ਕੰਮ ਹੋ ਜਾਣਾ ਲੰਮਾ। ਤੇ ਇੱਧਰ ਆ ਜਾਓ ਜੀ, ਸਭ ਤੋਂ ਇੰਪੋਰਟੈਂਟ ਚੀਜ਼ ਹੈ ਜੀ ਆਪਣੇ ਜਹਾਜ਼ ਦਾ gym. ਤੇ ਆਹ ਕਰੋ ਦਰਸ਼ਨ ਆਪਣੇ ਜਹਾਜ਼ ਦੇ gym ਦੇ, ਠੀਕ ਹੈ। ਬਹੁਤਾ ਜ਼ਿਆਦਾ ਹਾਈ ਫਾਈ ਤੇ ਨਹੀਂ, ਪਰ ਇਹ ਵੀ ਚਲੋ ਠੀਕ ਠਾਕ ਜਿਹਾ gym ਆਪਣੇ ਜਹਾਜ਼ ਤੇ ਹੈਗਾ ਵਾ, ਠੀਕ ਹੈ। ਆਪਣਾ ਜਿਹੜਾ ਕੋਈ ਬੰਦਾ gym ਕਰਨ ਦਾ ਸ਼ੌਕੀਨ ਆ, ਇੱਥੇ ਆ ਕੇ gym ਕਰੇ। ਮਸ਼ੀਨਾਂ ਲੱਗੀਆਂ ਵਾ, ਠੀਕ ਹੈ। ਹਾਵੇ ਟੀਵੀ ਲੱਗਾ ਵਾ, ਗਾਣੇ ਗੁਣੇ ਪੂਰੇ ਵਧੀਆ ਇਹਦੇ ਵਿੱਚ, ਜਿਸ ਤਰ੍ਹਾਂ ਆਪਾਂ gym 'ਚ ਲਾ ਕੇ ਸੁਣਦੇ ਹਾਂ, ਉਸ ਤਰ੍ਹਾਂ ਆਪਾਂ ਇੱਥੇ ਸੁਣ ਸਕਦੇ ਹਾਂ। ਟ੍ਰੇਡ ਮਿਲ ਇੱਥੇ ਵੀ ਲੱਗਾ ਵਾ ਹੈ, ਸਾਈਕਲ ਸੂਕਲ ਜਿਹਾ ਵੀ ਲੱਗੇ ਆ। ਹੋਰ ਵੀ ਨਵਾਂ ਸਮਾਨ ਅੱਜ ਆ ਗਿਆ ਵਾ, ਉਹਦੀ ਅਨਬਾਕਸਿੰਗ ਵੀ ਤੁਹਾਨੂੰ ਵਿਖਾਵਾਂਗੇ। ਨਵੇਂ ਡੰਬਲ ਆਏ ਆ, ਨਵੀਂ ਸਮਿਥ ਮਸ਼ੀਨ ਆਈ ਆ ਹੈ, ਹੋਰ ਕਾਫੀ ਸਾਰਾ weight ਨਵਾਂ ਆਇਆ ਵਾ। ਉਹ ਹੁਣ ਇੱਥੇ ਆਪਾਂ ਲਿਆ ਕੇ ਰੱਖਾਂਗੇ ਤੇ ਫਿਰ ਤੁਹਾਨੂੰ ਉਹ ਵੀ ਵੀਡੀਓ ਬਣਾ ਕੇ ਵਿਖਾਵਾਂਗੇ ਵੀ ਆਪਾਂ ਨੂੰ ਟਾਈਮ ਟੂ ਟਾਈਮ ਇਹਨਾਂ ਚੀਜ਼ਾਂ ਦਾ ਰੀਫਿਲ ਵੀ ਹੁੰਦੀਆਂ ਰਹਿੰਦੀਆਂ, ਨਵੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ। ਪੁਰਾਣੀ ਜਿਹੜੀ ਕੋਈ ਮਸ਼ੀਨ ਖਰਾਬ ਹੋ ਗਈ ਆ, ਉਹ ਫਿਰ ਡਿਸਕਾਰਡ ਕਰ ਦਈਦੀ ਆ, ਨਵੀਆਂ ਮਸ਼ੀਨਾਂ ਇੰਸਟਾਲ ਕਰ ਦਈਦੀਆਂ ਵਾ। ਜਹਾਜ਼ ਦੇ ਉੱਤੇ ਜਿਹੜਾ ਵੀ ਸਾਰਾ ਪ੍ਰਬੰਧ ਆ ਨਾ, ਇਹ ਕੰਪਨੀਆਂ ਪ੍ਰੋਵਾਈਡ ਕਰਦੀਆਂ ਵਾ ਸੁੱਖ ਸਹੂਲਤ ਹਰ ਤਰ੍ਹਾਂ ਦੀ। ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਵੀ ਜੇ ਤੁਸੀਂ ਸਮੁੰਦਰੀ ਜਹਾਜ਼ 'ਤੇ ਰਹਿੰਦੇ ਜੇ, ਤੁਸੀਂ ਉੱਤੇ ਜੋਬ ਕਰਦੇ ਜੇ ਤੇ ਤੁਹਾਨੂੰ ਕੋਈ ਪ੍ਰੋਬਲਮ ਆਊਗੀ, ਠੀਕ ਹੈ। ਤੇ ਜੇ ਤੁਸੀਂ ਜੋਬ ਬਾਰੇ ਪਤਾ ਕਰਨਾ ਚਾਹੁੰਦੇ ਜੇ ਕਿ ਤੁਹਾਨੂੰ ਇਹ ਪਤਾ ਲੱਗੇ ਵੀ ਜੋਬ ਆਪਣੀ ਕਿਵੇਂ ਲੈਣੀ, ਮਰਚੈਂਟ ਨੇਵੀ ਦੇ ਵਿੱਚ ਰੈਂਕ ਕੀ ਹੁੰਦੇ ਆ, ਕਿੰਨੀ ਪੜ੍ਹਾਈ ਚਾਹੀਦੀ ਆ, ਤੁਸੀਂ ਮੇਰਾ ਚੈਨਲ ਖੋਲੋ, ਬਿਲਕੁਲ ਸਟਾਰਟਿੰਗ ਵਾਲੀਆਂ ਵੀਡੀਓ ਤੇ ਜਾਓ, ਤੁਹਾਨੂੰ ਚਾਰ ਪੰਜ ਵੀਡੀਓ ਸਾਰੀਆਂ ਜੋਬ ਦੇ ਨਾਲ ਰਿਲੇਟਡ ਹੀ ਮਿਲਣਗੀਆਂ। ਉਹਦੇ ਉੱਤੇ ਮੈਂ ਤੁਹਾਨੂੰ ਇੱਕ ਇੱਕ ਚੀਜ਼ ਬਾਰੇ ਦੱਸਿਆ ਵਾ ਵੀ ਕਿਵੇਂ ਦਾ ਜੋਬ ਕਰ ਲੈਣ ਵਾਸਤੇ ਤੁਸੀਂ ਕੀ ਕਰ ਸਕਦੇ। ਜੇ ਤੁਸੀਂ ਧਿਆਨ ਨਾਲ ਸੁਣੋਗੇ, ਵੇਖੋਗੇ, ਖਰਚੇ ਤੋਂ ਲੈ ਕੇ, ਪੜ੍ਹਾਈ ਤੋਂ ਲੈ ਕੇ, ਉਮਰ ਕਿੰਨੀ ਚਾਹੀਦੀ ਆ, ਹਰ ਚੀਜ਼ ਬਾਰੇ ਮੈਂ ਡਿਟੇਲ ਦੇ ਵਿੱਚ ਉੱਥੇ ਦੱਸਿਆ ਵਾ, ਠੀਕ ਹੈ ਜੀ। ਤੇ ਇਹ ਤੇ ਹੁਣ ਮੈਂ ਸਿਰਫ ਤੁਹਾਡੇ ਐਂਟਰਟੇਨਮੈਂਟ ਵਾਸਤੇ ਵੀਡੀਓ ਬਣਾਉਣ ਡਿਆ ਵੀ ਚਲੋ ਤੁਹਾਨੂੰ ਪਤਾ ਲੱਗ ਜੇ ਕਿ ਸਮੁੰਦਰ ਦੇ ਵਿੱਚ ਆਪਣੀ ਜ਼ਿੰਦਗੀ ਕਿਵੇਂ ਦੀ ਹੁੰਦੀ ਆ। ਆਵੇ ਹੁਣ ਆਪਾਂ ਥੱਲੇ ਹੋਰ ਇੱਕ ਮੰਜ਼ਿਲ ਥੱਲੇ ਆ ਗਏ ਹਾਂ। ਇੱਧਰ ਵੀ ਕਮਰੇ, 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 ਆਵੇ ਸਾਰੇ ਬੰਨੇ ਕਮਰੇ ਆਪੋ ਆਪਣੇ ਮੁੰਡਿਆਂ ਦੇ, ਠੀਕ ਹੈ, ਇਸ ਤਰ੍ਹਾਂ ਰਹਿੰਦੇ ਆ ਇੱਧਰ। ਅੱਛਾ, ਇਹ ਤੁਹਾਨੂੰ ਮੈਂ ਦੱਸਾਂ ਵੀ ਆਪਣੇ ਸਮੁੰਦਰੀ ਜਹਾਜ਼ ਦੇ ਉੱਤੇ ਨਾ ਆਪਾਂ ਬਾਈ ਜਾਣੇ ਆ ਡਿਊਟੀ ਕਰਦੇ, ਟੌਪ ਰੈਂਕ ਤੋਂ ਲੈ ਕੇ ਤੇ ਬਾਟਮ ਰੈਂਕ ਤੱਕ ਬਾਈ ਜਾਣਿਆਂ ਦੀ ਡਿਊਟੀ ਆ ਇਹਦੇ ਉੱਤੇ। ਕੈਪਟਨ, ਚੀਫ ਅਫਸਰ, ਠੀਕ ਹੈ, ਬਾਅਦ ਸੈਕੰਡ ਅਫਸਰ, ਥਰਡ ਅਫਸਰ, ਚਾਰ ਏ ਬੀ, ਇੱਕ ਬੋਸਨ ਤੇ ਓ ਐਸ, ਇਸ ਤਰ੍ਹਾਂ ਕਰਕੇ ਇੰਜਨ ਰੂਮ ਦੇ ਵਿੱਚ ਚੀਫ ਇੰਜੀਨੀਅਰ। ਇੱਧਰ ਆਪਣਾ ਸਿਨੇਮਾ, ਆਜੋ ਮੈਂ ਤੁਹਾਨੂੰ ਪਹਿਲਾਂ ਸਿਨੇਮਾ ਵਿਖਾ ਦਾਂ, ਠੀਕ ਹੈ। ਆਪਣੇ ਜਹਾਜ਼ ਦੇ ਉੱਤੇ ਸਿਨੇਮਾ ਵੀ ਹੈਗਾ ਜੇ।
ਆਵੇ ਇੱਧਰ ਸਕਰੀਨ ਲੱਗੀ ਆ, ਠੀਕ ਆ, ਸਕਰੀਨ ਲੱਗੀ ਆ, ਇਹਦੇ ਵਿੱਚ ਆਪਾਂ ਪੈਨ ਡਰਾਈਵ ਲਾ ਕੇ, ਹਾਰਡ ਡਰਾਈਵ ਲਾ ਕੇ ਫਿਲਮ ਵੇਖ ਸਕਦੇ ਆ। ਤੇ ਇੱਧਰ ਆਵੇ ਸਿਨੇਮੇ ਵਾਲੀਆਂ ਕੁਰਸੀਆਂ ਲੱਗੀਆਂ, ਠੀਕ ਹੈ, ਇਹ ਫੀਲਿੰਗ ਆਪਾਂ ਨੂੰ ਪੂਰੀ ਦਿੰਦੀਆਂ ਸਿਨੇਮੇ ਵਾਲੀ। ਆਵੇ ਇਸ ਤਰ੍ਹਾਂ ਕਰਕੇ ਖੁੱਲ ਜਾਂਦੀਆਂ ਤੇ ਆਵੇ ਇਕੱਠੀਆਂ ਵੀ ਹੋ ਜਾਂਦੀਆਂ। ਇੱਥੇ ਵਾਹਵਾ ਪੰਦਰਾਂ ਵੀਹ ਜਣੇ ਬਹਿ ਕੇ ਆਰਾਮ ਨਾਲ ਫਿਲਮ ਵੇਖ ਸਕਦੇ, ਜਿੰਨੇ ਜਣੇ ਆਪਾਂ ਹੈਗੇ ਜਹਾਜ਼ ਤੇ। ਬਾਈ ਜਣੇ ਆਪਾਂ ਇਸ ਟਾਈਮ ਜਹਾਜ਼ ਦੇ ਉੱਤੇ। ਤੇ ਇੱਧਰੋਂ ਸੀ ਵਿਊ ਮਿਲਦਾ, ਠੀਕ ਆ। ਇਸ ਟਾਈਮ ਤੇ ਇੱਧਰ ਆਪਾਂ ਪੋਰਟ ਤੇ ਖਲੋਤੇ ਹਾਂ, ਤਾਂ ਕਰਕੇ ਤੁਹਾਨੂੰ ਪੋਰਟ ਦਿਸਣ ਦਿਆ ਵਾ ਉਹ ਤਰ੍ਹਾਂ, ਨਹੀਂ ਤੇ ਸੀ ਵਿਊ ਬੜਾ ਵਧੀਆ ਸਮੁੰਦਰ ਦੇ ਵਿੱਚ ਜਦੋਂ ਆਪਾਂ ਜਾਂਦੇ ਆ ਤੇ ਇੱਥੇ ਬਹਿ ਕੇ ਜਦੋਂ ਆਪਾਂ ਫਿਲਮ ਵੇਖਦੇ ਆ ਤੇ ਬੜਾ ਵਧੀਆ ਮਜ਼ਾ ਆਉਂਦਾ ਵਾ। ਮਿਊਜ਼ਿਕ ਸਿਸਟਮ ਵਗੈਰਾ ਬਹੁਤ ਸੋਹਣਾ ਵਾ, ਫੀਲਿੰਗ ਜੋ ਇੱਥੇ ਨਾ। ਅੱਛਾ, ਕਈਆਂ ਜਹਾਜ਼ਾਂ ਦੇ ਉੱਤੇ ਨਾ ਸਕਰੀਨ ਪੂਰਾ ਵੱਡੀ ਲੱਗੀ ਹੁੰਦੀ, ਪੂਰੀ ਸਿਨੇਮੇ ਵਾਲਾ ਫੀਲ ਪੂਰਾ ਆਉਂਦਾ ਵਾ। ਇੱਥੇ ਆਪਣੀ ਨਾ ਉਹ ਸਕਰੀਨ ਖਰਾਬ ਹੋ ਗਈ ਸੀ ਤੇ ਲਾਤੀ ਆ, ਚੇਂਜ ਕਰਤੀ, ਰਿਪਲੇਸ ਕਰਤੀ ਆ। ਤਦੇ ਆ ਬਲਕੈਟ ਦਾ ਰੱਖੋ ਕਲਰ ਥੋੜਾ ਚੇਂਜ ਆ। ਬਾਕੀ ਪ੍ਰੋਜੈਕਟਰ ਵਗੈਰਾ ਲਾ ਕੇ ਵੀ ਇੱਥੇ ਆਪਾਂ ਵੇਖ ਸਕਦੇ ਆ। ਇੱਥੇ ਹੁਣ ਸਕਰੀਨ ਛੋਟੀ ਆ, ਵੇਖੋ ਹੁਣ ਜਦੋਂ ਜਹਾਜ਼ ਰਿਪੇਅਰ ਵਾਸਤੇ ਜਾਊਗਾ ਸ਼ਾਇਦ ਇੱਥੇ ਨਵੀਂ ਸਕਰੀਨ ਲੱਗੇ, ਠੀਕ ਹੈ ਜੀ। ਤੇ ਵੀਹ ਬਾਈ ਜਾਣਿਆਂ ਨੂੰ ਰਹਿਣ ਵਾਸਤੇ ਤੇ ਉਹਨਾਂ ਦੇ ਐਂਟਰਟੇਨਮੈਂਟ ਵਾਸਤੇ ਹਰ ਚੀਜ਼ ਦਾ ਪ੍ਰਬੰਧ ਆਪਣੇ ਜਹਾਜ਼ ਤੇ ਹੁੰਦਾ ਵਾ, ਠੀਕ ਹੈ ਜੀ। ਆਜੋ ਆਪਾਂ ਤੁਹਾਨੂੰ ਹੁਣ ਥੱਲੇ ਵਾਲਾ ਜਿਹੜਾ ਇੱਥੋਂ ਥੱਲੇ ਵਾਲਾ ਜਿਹੜਾ ਇੱਥੋਂ ਥੱਲੇ ਵਾਲੀ ਜਿਹੜੀ ਮੰਜ਼ਿਲ ਹੈ ਨਾ, ਉਹ 'ਤੇ ਮੇਰਾ ਕਮਰਾ ਵਾ। ਉਹ ਮੈਂ ਤੁਹਾਨੂੰ ਨਾ ਇੱਕੋ ਵੀਡੀਓ ਦੇ ਵਿੱਚ ਤੇ ਹੁਣ ਸਾਰਾ ਜਹਾਜ਼ ਵਿਖਾਉਣਾ ਮੁਸ਼ਕਲ ਆ, ਤੇ ਉਹ ਮੈਂ ਹੋ ਸਕਦਾ ਵੀ ਜੇ ਵੀਡੀਓ ਜ਼ਿਆਦਾ ਲੰਮੀ ਹੋ ਗਈ ਤੇ ਫਿਰ ਮੈਂ ਤੁਹਾਨੂੰ ਅਗਲੀ ਵੀਡੀਓ ਆਪਾਂ ਉੱਥੋਂ ਸਟਾਰਟ ਕਰਾਂਗੇ, ਠੀਕ ਹੈ। ਮੈਂ ਇਸੇ ਕਰਕੇ ਨਾ ਜਿਹੜੀਆਂ ਵੀਡੀਓ ਬਣਾਉਂਦੇ ਨਾ, ਉਹ ਸੀਕੁਐਂਸ ਦੇ ਵਿੱਚ ਬਣਾਉਂਦੇ ਵਾਂ ਕਿ ਤੁਹਾਨੂੰ ਨਾਲੋਂ ਨਾਲ ਪਤਾ ਲੱਗਦਾ ਰਹੇ ਵੀ ਕਿਵੇਂ ਦਾ ਵਾ। ਜਿਹੜੀਆਂ ਪਹਿਲੀਆਂ ਤਿੰਨ ਵੀਡੀਓ ਆ ਨਾ, ਉਹਨਾਂ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਗੇੜਾ ਦਿੰਦੇ ਦਿੰਦੇ ਜਿੱਥੋਂ ਮੈਂ ਵੀਡੀਓ ਸਟਾਪ ਕਰਦਾ ਵਾਂ ਉੱਥੋਂ ਹੀ ਅਗਲੀ ਸਟਾਰਟ ਕਰਦਾ ਵਾਂ। ਤੇ ਜੇ ਤੁਸੀਂ ਉਹ ਵੀਡੀਓ ਵੇਖੋਗੇ ਫਿਰ ਤੁਹਾਨੂੰ ਬਹੁਤਾ ਵਧੀਆ ਪਤਾ ਲੱਗ ਜੂਗਾ। ਤੇ ਆਹ ਵੇਖੋ ਜੀ, ਇਸ ਤਰ੍ਹਾਂ ਆਪਾਂ ਪੌੜੀਆਂ ਉੱਤਰ ਕੇ ਆਉਂਦੇ ਆ ਸਾਰਾ, ਇਸ ਤਰ੍ਹਾਂ ਕਰਕੇ ਆਵੇ ਪੌੜੀਆਂ ਥੱਲਿਓਂ ਤੱਕ। ਤੇ ਇੱਧਰ ਇੱਧਰ ਮੇਰਾ ਕਮਰਾ। ਹੁਣ ਆਪਾਂ ਸੀ ਡੈਕ ਤੇ ਆ ਗਏ ਹਾਂ ਤੇ ਆਵੇ ਇੱਧਰ ਲਿਫਟ ਹੈਗੀ, ਠੀਕ ਹੈ। ਲਿਫਟ ਇਸ ਤਰ੍ਹਾਂ ਨਾਲ ਨਾਲ ਹੀ ਜਾਂਦੀ ਹੈ ਸਾਰੀ ਉੱਪਰ ਤੱਕ। ਆਵੇ ਮੈਂ ਉੱਪਰ ਗਿਆ ਹਾਂ, ਜੀ ਡੈਕ ਤੇ ਲਿਫਟ ਛੱਡ ਕੇ ਆ ਗਿਆ ਵਾਂ। ਤੇ ਹੁਣ ਮੈਂ ਇੱਧਰ ਦੀ ਪੌੜੀਆਂ ਥਾਣੀ ਉੱਤਰ ਕੇ ਥੱਲੇ ਆਉਂਦਿਆਂ ਤੇ ਇਸ ਤਰ੍ਹਾਂ ਆਪਾਂ ਲਿਫਟ ਦੇ ਰਾਹੀਂ ਵੀ ਆ ਜਾ ਸਕਦੇ ਹਾਂ, ਠੀਕ ਹੈ। ਇਸ ਡੈਕ ਤੇ ਵੀ ਆਵੇ ਇੱਧਰ ਵੀ ਕਮਰੇ, ਇੱਧਰ ਵੀ ਕਮਰੇ ਆ, ਠੀਕ ਹੈ। ਤੇ ਇੱਧਰੋਂ ਐਂ ਜਾ ਕੇ ਤੇ ਆ ਇੱਥੇ ਮੇਰਾ ਕਮਰਾ ਵਾ। ਉਹ ਮੈਂ ਆਪਣਾ ਕਮਰਾ ਤੁਹਾਨੂੰ ਜਿਹੜਾ ਵਾ ਉਹ ਅਗਲੀ ਵੀਡੀਓ ਦੇ ਵਿੱਚ ਵਿਖਾਊਂਗਾ, ਠੀਕ ਹੈ। ਤੇ ਤੁਸੀਂ ਮੇਰੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਲਓ। ਆਵੇ ਸਾਡੇ ਡੈਕ ਦੇ ਉੱਤੇ ਵੀ ਟੀਵੀ ਟੂਵੀ ਵੇਖਣ ਨੂੰ ਸਾਰਾ ਪ੍ਰਬੰਧ ਬਣਿਆ, ਮੈਂ ਤੁਹਾਨੂੰ ਇਹ ਵੀ ਵਿਖਾ ਦਿੰਦਾ ਇੱਕ ਵਾਰ। ਤੇ ਆਪਾਂ ਫਿਰ ਇੱਥੇ ਵੀਡੀਓ ਸਟਾਪ ਕਰ ਦਾਂਗੇ ਤੇ ਅਗਲੀ ਵੀਡੀਓ ਦੇ ਵਿੱਚ ਫਿਰ ਤੁਹਾਨੂੰ ਸਾਰਾ ਵਿਖਾਵਾਂਗੇ, ਠੀਕ ਹੈ ਜੀ। ਆਹ ਲਓ ਜੀ, ਇੱਥੇ ਬਹਿ ਕੇ ਆਪਾਂ ਤੇ ਟੀਵੀ ਵੇਖਦੇ ਆ। ਇੱਥੇ ਵੀ ਬੜਾ ਸ਼ਾਨਦਾਰ ਟੀਵੀ ਲੱਗਾ ਵਾ। ਇਹਦੇ ਵਿੱਚ ਤੁਸੀਂ ਪੈਨ ਡਰਾਈਵ ਕਨੈਕਟ ਕਰੋ, ਆਪਣਾ ਹਾਰਡ ਡਰਾਈਵ ਕਨੈਕਟ ਕਰੋ, ਫੋਨ ਸਿੱਧਾ ਲਾਓ, ਹਨਾ। ਹੋਮ ਥੀਏਟਰ ਸਿਸਟਮ ਲੱਗਾ, ਬੜਾ ਵਧੀਆ ਫੀਲਿੰਗ ਪੂਰੀ ਇੱਥੇ ਵਧੀਆ ਹੁੰਦੀ ਹੈ, ਸਾਊਂਡ ਬੜਾ ਵਧੀਆ ਦਿੰਦਾ ਹੈ। ਤੇ ਇੱਥੇ ਆਪਾਂ ਸਾਰੇ ਜਾਣੇ ਜਦੋਂ ਫ੍ਰੀ ਹੁੰਦੇ ਆ, ਬਹਿ ਕੇ ਫਿਲਮ ਵੇਖੀ ਦੀ ਕੋਈ ਨਾ ਕੋਈ, ਜਦੋਂ ਕੋਈ ਨਵੀਂ ਆਉਂਦੀ, ਇੰਟਰਨੈਟ ਲੱਗਾ, ਡਾਊਨਲੋਡ ਕਰ ਲਈਦੀ ਆ। ਕੈਰਮ ਬੋਰਡ ਖੇਡਣ ਨੂੰ ਹੈਗਾ ਵਾ, ਜਿਹਨੂੰ ਕੈਰਮ ਬੋਰਡ ਖੇਡਣ ਦਾ ਮਜ਼ਾ, ਕੈਰਮ ਬੋਰਡ ਖੇਡ ਲਏ। ਆਵੇ ਡਾਟ ਵਾਲਾ ਸਿਸਟਮ ਲੱਗਾ, ਮੈਂ ਕਦੀ ਕਦੀ ਆ ਡਾਟ ਮਾਰਦਾ ਹੁੰਦਾ, ਵੇਨੇ ਭਲਾ ਹੁਣ ਮਾਰ ਕੇ ਵੇਨੇ ਲੱਗਦਾ ਕਿ ਨਹੀਂ। ਇਹ ਮਾਰਨ ਦਾ ਬੜਾ ਨਜ਼ਾਰਾ ਆਉਂਦਾ, ਠੀਕ ਹੈ। ਇਹ ਉਹ ਲੱਗ ਗਿਆ ਜੇ, ਤੇ ਇਸ ਤਰ੍ਹਾਂ ਕਰਕੇ ਆਵੇ ਆਹ ਲੱਗਾ ਜੇ, ਠੀਕ ਹੈ। ਇਹ ਵੀ ਇੱਕ ਮਜ਼ੇਦਾਰ ਚੀਜ਼ ਆ। ਇਸ ਤਰ੍ਹਾਂ ਛੋਟੀਆਂ ਛੋਟੀਆਂ ਚੀਜ਼ਾਂ ਆਪਣੇ ਜਹਾਜ਼ 'ਤੇ ਲੱਗੀਆਂ ਵਾ ਹਮੇਸ਼ਾ ਹੀ। ਤੇ ਚਲੋ ਜੀ, ਹੁਣ ਆਪਾਂ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਰੋਕ ਦਿੰਨੇ ਆ ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਖਾਊਂਗਾ ਆਪਣਾ ਕਮਰਾ। ਆਪਣੇ ਕਮਰੇ ਤੋਂ ਸਟਾਰਟ ਕਰੂੰਗਾ ਤੇ ਉਸ ਤੋਂ ਬਾਅਦ ਥੱਲੇ ਵਾਲੇ ਆਪਾਂ ਸਾਰੇ ਕਮਰੇ ਤੁਹਾਨੂੰ ਵਿਖਾਉਂਦੇ ਵਿਖਾਉਂਦੇ ਹੋਰ ਆਪਣੇ ਜਹਾਜ਼ ਤੇ ਕੀ ਕੀ ਹੈਗਾ ਵਾ, ਰੋਟੀ ਆਪਣੇ ਜਹਾਜ਼ ਤੇ ਕਿੱਥੇ ਪੱਕਦੀ ਆ, ਕੌਣ ਪਕਾਉਂਦਾ ਵਾ, ਕਿਵੇਂ ਦਾ ਸਿਸਟਮ ਆ, ਪ੍ਰਬੰਧ, ਰਾਸ਼ਨ ਪਾਣੀ ਕਿੱਥੋਂ ਆਉਂਦਾ ਵਾ, ਸਾਰਾ ਕੁਝ ਤੁਹਾਨੂੰ ਮੈਂ ਅਗਲੀਆਂ ਵੀਡੀਓ ਦੇ ਵਿੱਚ ਵਿਖਾਉਂਦਾ ਰਹੂੰਗਾ। ਵੀਡੀਓ ਵਧੀਆ ਲੱਗੀ ਜਾਂ ਨਹੀਂ ਵਧੀਆ ਲੱਗੀ, ਇਹ ਤੁਸੀਂ ਹੁਣ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ। ਕਮੈਂਟ ਤੁਸੀਂ ਕਰਨਾ ਹੀ ਕਰਨਾ ਜ਼ਰੂਰ ਵੀ ਤਾਂ ਜੋ ਮੈਨੂੰ ਪਤਾ ਲੱਗ ਜੇ ਵੀ ਜਿਹੜੀ ਮੈਂ ਵੀਡੀਓ ਤੁਹਾਡੇ ਵਾਸਤੇ ਬਣਾਈ ਹੈ ਤੁਹਾਨੂੰ ਕਿੰਨੀ ਕੁ ਪਸੰਦ ਆਈ ਹੈ, ਠੀਕ ਹੈ ਜੀ। ਤੇ ਕਿਉਂਕਿ ਪਿਛਲੀਆਂ ਵੀਡੀਓ ਵੀ ਤੁਸੀਂ ਕਾਫੀ ਜ਼ਿਆਦਾ ਪਿਆਰ ਦੇਣ ਦੇ ਜੇ, ਇਸ ਤਰ੍ਹਾਂ ਹੀ ਤੁਸੀਂ ਆਪਣਾ ਪਿਆਰ ਬਣਾਈ ਰੱਖੋ। ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੀ ਆ ਤੇ ਤੁਸੀਂ ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਸਮੁੰਦਰ ਦੇ ਉੱਤੇ ਆਪਾਂ ਜਿਹੜਾ ਆਪਣਾ ਜਹਾਜ਼ ਚੱਲਦਾ, ਸਮੁੰਦਰੀ ਜਹਾਜ਼, ਉਹ ਕਿਵੇਂ ਦਾ ਹੁੰਦਾ ਵਾ, ਉਹਦੇ ਤੇ ਆਪਣੀ ਜ਼ਿੰਦਗੀ ਕਿਵੇਂ ਦੀ ਹੁੰਦੀ ਹੈ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।